ਉਹ ਸਰਪ੍ਰਾਈਜ਼ ਦੇਣਾ ਸੀ ਤੁਹਾਨੂੰ, ਪਰ ਰਹਿ ਨਹੀਂ ਹੋਇਆ। ਤੀਜੀ ਬੇਨਤੀ ਇਹ ਹੈ ਕਿ 26/1/26 ਦਾ ਜਿਹੜਾ ਸਤਸੰਗ ਆਪਾਂ ਡੇਰੇ 'ਚ ਕਰਾਂਗੇ।
ਮਹਾਰਾਜ, ਜੈਕਾਰਾ ਸਤਿਗੁਰੂ ਭੰਡਿਆਰਾਂ ਵਾਲੇ ਮਹਾਰਾਜ।
ਔਰ ਸੰਗਤ ਦੇ ਚਰਨਾਂ 'ਚ ਬੇਨਤੀ ਹੈ, 26/1/26 ਦਾ ਜਿਹੜਾ ਨਵੇਂ ਸਾਲ ਦਾ ਸਤਸੰਗ ਹੈ, ਉਹ ਆਪਾਂ ਡੇਰੇ 'ਚ ਕਰਨਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਜੇ ਮੇਰੇ ਨਾਲ ਪਿਆਰ ਹੈ ਤੁਹਾਡਾ, ਮੇਰੇ ਨਾਲ ਪਿਆਰ ਹੈਗਾ, ਇਹਦਾ ਝੂਠ ਬੋਲਦੇ, ਮਹਾਰਾਜ ਨਾਲ ਹੈਗਾ, ਇਹ ਸੱਚ ਬੋਲਦੇ, ਫਿਰ ਜ਼ਰੂਰ ਆਇਓ ਸਾਰੇ, ਹੈਂ? ਹਾਂ, 26/1/26 ਨੂੰ ਆਪਾਂ ਡੇਰੇ 'ਚ ਸਤਸੰਗ ਕਰਾਂਗੇ।
ਚੜ੍ਹਦੀ ਕਲਾ।
ਪਿਆਰੀ ਸਾਧ ਸੰਗਤ ਜੀ, ਉਹਦਾ ਦਰ ਹੈ, ਉਹਦਾ ਘਰ ਹੈ। ਜੇ ਉਹ ਮਿਲਿਆ ਤਾਂ ਉਹਨੇ ਸਾਡੇ ਤੁਹਾਡੇ ਗੁਲਾਮੀ ਦੇ ਸੰਗਲ ਤੋੜੇ। ਜੇ ਉਹ ਮਿਲਿਆ ਤਾਂ ਸਾਡੇ ਤੁਹਾਡੇ ਜਾਤਾਂ ਪਾਤਾਂ ਦੇ ਸੰਗਲ ਤੋੜੇ ਉਹਨੇ, ਪਿਆਰੀ ਸਾਧ ਸੰਗਤ ਜੀ। ਜੇ ਉਹ ਨਾ ਮਿਲਦਾ ਤਾਂ ਅਸੀਂ ਤੁਸੀਂ ਵੀ ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਜਾਤ ਪਾਤ ਦਾ ਫਰਕ ਰੱਖਦੇ। ਇਹ ਕਿਹਦਾ ਘਰ ਹੈ? ਧਰਮ ਕਲਾ, ਜਿੱਥੇ ਧਰਮ ਦੀ ਕਲਾ ਵਰਤਦੀ, ਰੱਬ ਦਾ ਘਰ ਹੈ। ਰੱਬ ਦੇ ਘਰ 'ਚ ਕਦੇ ਊਚ ਨੀਚ ਜਾਤ ਪਾਤ ਦਾ ਕੋਈ ਮਤਲਬ ਹੀ ਨਹੀਂ ਹੁੰਦਾ।
ਧੰਨ ਮਹਾਰਾਜ।
ਮੇਰੇ ਕੋਲ ਕਿਸੇ ਵੀ ਧਰਮ ਵਰਨ ਦਾ ਆਂਦਾ, ਬੰਦਾ ਆਂਦਾ, ਕਹਿੰਦਾ ਮੈਂ ਫਲਾਨੇ ਧਰਮ ਦਾ, ਮੈਂ ਕਿਹਾ ਮੇਰਾ ਵੀ ਇਹੀ ਹੈ।
ਮਹਾਰਾਜ।
ਉਹ ਗੁਰੂਆਂ ਪੀਰਾਂ ਪੈਗੰਬਰਾਂ ਦਾ ਕੋਈ ਧਰਮ ਨਹੀਂ ਹੈ। ਅਸੀਂ ਤਾਂ ਉਹਨਾਂ ਦੇ ਬੱਚੇ, ਸਾਨੂੰ ਤਾਂ ਸਭ ਦੀ ਕਿਰਪਾ ਚਾਹੀਦੀ ਹੈ।
ਧੰਨ ਮਹਾਰਾਜ।
ਸਾਡੇ ਮਾਲਕ ਨੇ ਇਹੀ ਸਿਖਾਇਆ। ਪਿਆਰੀ ਸਾਧ ਸੰਗਤ ਜੀ, ਕਦੇ ਗੁਰੂ ਘਰ ਜਾ ਕੇ ਇੱਥੇ ਜਾਤ ਪਾਤ, ਕੌਮ, ਮਜ਼ਹਬ ਦਾ ਸਵਾਲ ਨਹੀਂ ਰੱਖਣਾ। ਸਭ ਅਸੀਂ ਪਰਿਵਾਰ ਦੇ ਮੈਂਬਰ ਹੈ। ਪਿਆਰੀ ਸਾਧ ਸੰਗਤ ਜੀ, ਜੇ ਉਹ ਮਿਲਿਆ ਤਾਂ ਇਹ ਸਾਡਾ ਰਿਸ਼ਤਾ ਬਣਿਆ। ਜਿੱਥੇ ਦਿਲ ਕਰਦਾ ਉੱਥੇ ਜਾਓ, ਗੁਰਦੁਆਰਾ, ਮੰਦਰ, ਮਸਜਿਦ, ਗਿਰਜਾ ਘਰ, ਜਿੱਧਰੋਂ ਰੱਬ ਨੂੰ ਪਾਓ, ਜੱਗ ਨੂੰ ਨਾ ਪਾਓ। ਜੱਗ ਧੋਖਾ ਦੇ ਸਕਦਾ, ਪਰ ਤੁਹਾਡਾ ਰੱਬ ਧੋਖਾ ਨਹੀਂ ਦੇ ਸਕਦਾ।
ਮਹਾਰਾਜ।
ਪਿਆਰੀ ਸਾਧ ਸੰਗਤ ਜੀ, ਉਹ ਇਨਸਾਨ ਕਿਆ ਕਹਿੰਦਾ, ਉਹ ਤੂੰ ਅੱਜ ਵੀ ਭੰਡਿਆਰਾਂ ਵਾਲੀ ਜਾਂਦਾ, ਛੱਡ ਦੇ, ਉੱਥੇ ਗਿਆ। ਉਹ ਕਹਿੰਦਾ ਜੋ ਉੱਥੇ ਮਿਲਿਆ, ਉਹ ਸੰਸਾਰ 'ਚ ਕਿਤੇ ਵੀ ਨਹੀਂ ਮਿਲਿਆ। ਜੋ ਉੱਥੇ ਮਿਲਿਆ, ਉਹ ਸੰਸਾਰ 'ਚ ਕਿਤੇ ਵੀ ਨਹੀਂ ਮਿਲਿਆ। ਉਹ ਕਿਆ ਕਹਿੰਦਾ ਇਨਸਾਨ, ਜਿੰਦ ਮੁੱਕ ਜਾਊ ਮੁੱਕੇ ਨਾ ਕਹਾਣੀ, ਐਨਾ ਤੇਰੇ ਨਾਲ ਪਿਆਰ ਪਿਆਰਿਆ।
ਜਿੰਦ ਮੁੱਕੇ ਨਾ ਮੁੱਕ ਜੂ ਕਹਾਣੀ, ਓ ਐਨਾ ਤੇਰੇ ਨਾਲ ਪਿਆਰ ਪਿਆਰਿਆ। ਜਿੰਦ ਮੁੱਕੇ ਨਾ ਮੁੱਕ ਜੂ ਕਹਾਣੀ, ਜਿੰਨਾ ਤੇਰੇ ਨਾਲ
ਪਿਆਰ ਪਿਆਰਿਆ।
ਐਨਾ ਤੇਰੇ ਨਾਲ ਪਿਆਰ ਪਿਆਰਿਆ, ਐਨਾ ਤੇਰੇ ਨਾਲ ਪਿਆਰ ਪਿਆਰਿਆ।
ਐਨਾ ਤੇਰੇ ਨਾਲ ਪਿਆਰ ਪਿਆਰਿਆ।
ਇੰਨਾ ਤੇਰੇ ਨਾਲ ਪਿਆਰ ਪਿਆਰਿਆ।
ਜਿੰਦ ਮੁੱਕੇ ਨਾ ਕੇ ਮੁੱਕੇ ਨਾ ਕਹਾਣੀ, ਐਨਾ ਤੇਰੇ ਨਾਲ ਪਿਆਰ ਪਿਆਰਿਆ। ਉਹ ਜਿੰਦ ਮੁੱਕੇ ਨਾ ਕੇ ਮੁੱਕ ਜੂ ਕਹਾਣੀ,
ਐਨਾ ਤੇਰੇ ਨਾਲ ਪਿਆਰ ਪਿਆਰਿਆ।